ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਬਰਨ ਸਿੰਘ, ਲੋਕ ਸਭਾ ਬਠਿੰਡਾ ਤੋਂ ਆਜ਼ਾਦ ਉਮੀਦਵਾਰ। ਮੇਰਾ ਚੋਣ ਨਿਸ਼ਾਨ ਹੈ ਮਾਚਿਸ ਦੀ ਡੱਬੀ ਤੇ ਮੇਰਾ ਈਵੀਐਮ ਤੇ ਨੰਬਰ ਹੈ ਤੇਰਾਂ। ਮੈਨੂੰ ਵੋਟ ਤੇ ਸਪੋਰਟ ਤੁਸੀਂ ਜ਼ਰੂਰ ਕਰਿਓ। ਅੱਜ ਮੈਂ ਟੌਪਿਕ ਲੈ ਕੇ ਆਇਆ ਮੁੱਢਲੀ ਸਿੱਖਿਆ ਦਾ ਬੱਚਿਆਂ ਦੀ, ਪ੍ਰਾਇਮਰੀ ਐਜੂਕੇਸ਼ਨ, ਜਿਹੜੀ ਕਿ ਕਿਸੇ ਵੀ ਸਮਾਜ ਦੀ ਜਾਂ ਬੱਚਿਆਂ ਦੇ ਫਿਊਚਰ ਦੀ ਨੀਂਹ ਦੀ ਫਾਊਂਡੇਸ਼ਨ ਜੋ ਸਟਰੋਂਗ ਕਰਦੀ ਹੈ। ਅਗਰ ਪ੍ਰਾਇਮਰੀ ਐਜੂਕੇਸ਼ਨ ਵਧੀਆ ਹੈ ਤਾਂ ਉਹਦੇ ਵਿੱਚ ਜੋ ਥੋੜ੍ਹੀਆਂ ਬਹੁਤੀਆਂ ਕਮੀਆਂ ਪੇਸ਼ੀਆਂ ਨੇ ਜਾਂ ਉਹਦੇ ਉੱਤੇ ਜੋ ਆਪਾਂ ਵੱਧ ਵੱਧ ਵਰਕ ਕਰ ਸਕਦੇ ਹਾਂ, ਉਹਦੇ ਬਾਰੇ ਅੱਜ ਗੱਲ ਕਰਾਂਗੇ ਆਪਾਂ। ਅਤੇ ਜਿੱਦਾਂ ਮਤਲਬ ਸਭ ਤੋਂ ਪਹਿਲਾ ਸਿਸਟਮ ਹੈ ਜੋ ਪ੍ਰੋਗਰਾਮ ਹੋਣੇ ਚਾਹੀਦੇ ਗੌਰਮੈਂਟ ਵੱਲੋਂ ਵੀ ਪੇਰੈਂਟਸ ਨੂੰ, ਸਪੈਸ਼ਲੀ ਪਿੰਡਾਂ ਵਾਲੇ ਪੇਰੈਂਟਸ ਨੂੰ ਅਵੇਅਰਨੈਸ ਪ੍ਰੋਗਰਾਮ ਹੋਣੇ ਚਾਹੀਦੇ ਵੀ ਉਹਨਾਂ ਦੀ ਮੁੱਢਲੀ ਬੱਚੇ ਦੀ ਮੁੱਢਲੀ ਪੜ੍ਹਾਈ ਦਾ ਕੀ ਵੈਲਿਊ ਹੈ, ਉਹ ਅੱਗੇ ਜਾ ਕੇ ਕਿੱਦਾਂ ਉਹਨਾਂ ਦੀ ਫਾਊਂਡੇਸ਼ਨ ਨੂੰ ਪ੍ਰਿਪੇਅਰ ਕਰਨਗੇ, ਤਾਂ ਜੋ ਉਹ ਬੱਚੇ ਬੱਚਿਆਂ ਦੇ ਜੋ ਪੇਰੈਂਟਸ ਨੇ ਉਹ ਟੀਚਰਾਂ ਦੇ ਨਾਲ ਵਧੀਆ ਰਾਬਤਾ ਟਾਈਮ ਟੂ ਟਾਈਮ ਬਣਾ ਪਾਉਣ। ਉਹਦੇ ਲਈ ਉਹਨਾਂ ਨੂੰ ਉਤਸ਼ਾਹਿਤ ਕਰਨ ਦੀ ਜ਼ਰੂਰਤ ਹੈ। ਦੂਜਾ ਇਹ ਹੈ ਵੀ ਕੁਛ ਮੇਰੇ ਦੋਸਤ ਟੀਚਿੰਗ ਲਾਈਨ 'ਚ ਨੇ, ਉਹਨਾਂ ਤੋਂ ਪਤਾ ਲੱਗਿਆ ਵੀ ਸਰਕਾਰ ਵੱਲੋਂ ਸਿਸਟਮ ਐਸਾ ਵੀ ਟੀਚਰ ਇੱਕੋ ਹੀ ਟੀਚਰ ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਸੇਮ ਕਲਾਸ ਨੂੰ ਛੱਡ ਕੇ ਆਉਂਦਾ, ਤਾਂ ਇੱਕੋ ਟੀਚਰ ਪੰਜ ਸਾਲ ਇੱਕੋ ਹੀ ਕਲਾਸ ਨੂੰ ਪੜ੍ਹਾਉਂਦਾ ਹੈ। ਇੱਦਾਂ ਹੀ ਦੂਸਰੀ ਦੂਸਰੀ ਕਲਾਸ ਨੂੰ ਦੂਜਾ ਟੀਚਰ ਪੜ੍ਹਾਉਂਦਾ, ਤਾਂ ਉਹ ਬੱਚਿਆਂ ਨੂੰ ਵੇਰੀਏਸ਼ਨ ਨਹੀਂ ਮਿਲਦੀ ਪਰਸਨੈਲਿਟੀ ਦੀ, ਜੋ ਟੀਚਰ ਦੀ ਪਰਸਨੈਲਿਟੀ ਹੁੰਦੀ ਹੈ। ਤਾਂ ਜਦੋਂ ਕੋਈ ਸਪੈਸ਼ਲ ਸਬਜੈਕਟ ਦੇ ਆਪਾਂ ਉੱਥੇ ਹਾਇਰ ਕੀਤੇ ਹੋਏ ਨੇ, ਉੱਥੇ ਟੀਚਰ ਅਪੁਆਇੰਟ ਕੀਤੇ ਹੋਏ ਨੇ, ਤਾਂ ਹਰ ਟੀਚਰ ਨੂੰ ਆਪਦੀ ਸਪੈਸ਼ਲ ਜੋ ਸਪੈਸ਼ਲਿਟੀ ਕੋਰਸ ਦੀ ਹੈਗੀ ਹੈ, ਉਹੀ ਅਗਰ ਕਲਾਸ ਦੇ ਵਿੱਚ ਪੜ੍ਹਾਉਣ ਦੀ ਇੰਸਟਰਕਸ਼ਨ ਹੋਵੇ ਗੌਰਮੈਂਟ ਵੱਲੋਂ ਅਤੇ ਉਹ 'ਤੇ ਇੰਪਲੀਮੈਂਟੇਸ਼ਨ ਹੋਵੇ, ਤਾਂ ਉਹਦੇ ਨਾਲ ਬੱਚਿਆਂ ਨੂੰ ਪਰਸਨੈਲਿਟੀ ਵਿੱਚ ਕਾਫੀ ਡਿਵੈਲਪ ਹੋਏਗਾ, ਕਿਉਂਕਿ ਸਾਰੇ ਟੀਚਰਾਂ ਦੀ ਪਰਸਨੈਲਿਟੀ ਬੱਚਿਆਂ ਦੇ ਵਿੱਚ ਜਾਏਗੀ ਅਤੇ ਉਹਨਾਂ ਨੂੰ ਹਰ ਸਬਜੈਕਟ ਦੇ ਜੋ ਮਾਹਰ ਨੇ ਉਹ ਉਹਨਾਂ ਤੋਂ ਵੱਧ ਇਨਫੋਰਮੇਸ਼ਨ ਵੱਧ ਰੁਚੀ ਦੇ ਨਾਲ ਉਹ ਸਿੱਖ ਸਕਦੇ ਆ। ਤੀਸਰਾ ਹੈ ਬੱਚਿਆਂ ਨੂੰ ਸ਼ੁਰੂ ਦੇ ਵਿੱਚੋਂ ਹੀ ਲਾਇਬ੍ਰੇਰੀ ਵੱਲ ਕੋਈ ਬਾਹਲੀ ਉਹਨਾਂ ਦੀ ਰੁਚੀ ਨਹੀਂ ਬਣਾਈ ਜਾਂਦੀ, ਤਾਂ ਉੱਥੇ ਪ੍ਰੋਗਰਾਮ ਉਲੀਕਣ ਦੀ ਲੋੜ ਹੈ ਜਿੱਥੇ ਕੋਈ ਛੋਟੀ ਮੋਟੀ ਲਾਇਬ੍ਰੇਰੀ ਸਕੂਲ ਦੇ ਵਿੱਚ ਹੀ ਬਣਾਈ ਜਾਵੇ ਬੱਚਿਆਂ ਦੇ ਲਈ, ਜਿਹਦੇ ਵਿੱਚ ਉਹ ਛੋਟੇ ਮੋਟੇ ਜਿਹੀ ਕਾਰਟੂਨ ਬੁੱਕਸ ਹੋਣ, ਜਿਹਦੀ ਵੈਸੇ ਡਰਾਇੰਗ ਬੁੱਕਸ ਹੋਣ, ਉਹਦੇ ਵਿੱਚ ਉਹਨਾਂ ਨੂੰ ਟਾਈਮ ਦਿੱਤਾ ਜਾਵੇ, ਜਿਵੇਂ ਹਫ਼ਤੇ ਦੇ ਵਿੱਚ ਇੱਕ ਦਿਨ ਜਾਂ ਦੋ ਦਿਨ ਉਹ ਉੱਥੇ ਬਹਿ ਕੇ ਇੱਕ ਦੋ ਘੰਟੇ ਉਹਨਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰਨ, ਤਾਂ ਜੋ ਬੱਚਿਆਂ ਦਾ ਕਿਤਾਬਾਂ ਪੜ੍ਹਨ ਦੀ ਰੁਚੀ ਬਣੇ ਸ਼ੁਰੂ ਤੋਂ। ਤੀਜਾ ਹੈ ਉਹਨਾਂ ਨੂੰ ਸ਼ੁਰੂ ਦੇ ਵਿੱਚ ਹੀ ਪਹਿਲੀ ਤੋਂ ਪੰਜਵੀਂ ਕਲਾਸ ਦੇ ਵਿੱਚ ਹੀ ਉਹਨਾਂ ਨੂੰ ਬੈਡ ਥਿੰਗਸ ਜਾਂ ਬੈਡ ਹੈਬਿਟਸ, ਗੁੱਡ ਹੈਬਿਟਸ ਦੇ ਬਾਰੇ ਸਮਝਾਉਣ ਦੀ ਜ਼ਰੂਰਤ ਹੈ ਵੀ ਐਥਿਕਲੀ ਕੀ ਗੁੱਡ ਹੈ, ਜਾਂ ਥੋੜ੍ਹਾ ਬਹੁਤਾ ਜੋ ਆਪਣੀ ਡਰੱਗਸ ਦੀ ਪ੍ਰੋਬਲਮ ਆ ਉਹ ਸ਼ੁਰੂ ਤੋਂ ਹੀ ਉਹਨਾਂ ਨੂੰ ਦੱਸਿਆ ਜਾ ਸਕਦਾ ਵੀ ਇਹ ਬੈਡ ਬੈਡ ਚੀਜ਼ਾਂ ਨੇ, ਤਾਂ ਜੋ ਬੱਚੇ ਦਾ ਮਾਇੰਡ ਥੋੜ੍ਹਾ ਪ੍ਰਿਪੇਅਰ ਹੋ ਜਾਏ। ਉਹ ਇੱਕ ਤਰ੍ਹਾਂ ਦਾ ਐਕਸਟਰਾ ਕਰਿਕੂਲਮ ਟਾਈਪ ਸਬਜੈਕਟ ਹੋਣਾ ਚਾਹੀਦਾ ਜੋ ਸਰਕਾਰ ਵੱਲੋਂ ਇੱਕ ਪ੍ਰੋਪਰ ਇੰਸਟਰਕਸ਼ਨ ਹੋਣੀ ਚਾਹੀਦੀ ਹੈ। ਤੀਜਾ ਹੈ ਵੀ ਜੋ ਟੀਚਰ ਨੇ, ਜੋ ਈ ਟੀ ਟੀ ਟੀਚਰ ਨੇ, ਅਗਰ ਉਹ ਟਵੈਲਥ ਕਲਾਸ ਤੋਂ ਬਾਅਦ ਟੀਚਰ ਬਣੇ ਨੇ ਤਾਂ ਉਹਨਾਂ ਨੂੰ ਅਪਗ੍ਰੇਡ ਕਰਨ ਦੇ ਲਈ ਗੌਰਮੈਂਟ ਵੱਲੋਂ ਮੌਕਾ ਦੇਣਾ ਚਾਹੀਦਾ ਉਹਨਾਂ ਨੂੰ ਵੀ ਤੁਸੀਂ ਬੈਚਲਰ ਡਿਗਰੀ ਕੰਪਲੀਟ ਕਰਨ ਵਿੱਚ ਜੋ ਟੀਚਰ ਟੀਚਿੰਗ ਲਾਈਨ 'ਚ ਹੈਗੇ ਨੇ ਉਹਨਾਂ ਨੂੰ ਅਪਗ੍ਰੇਡ ਕਰਨ ਦੇ ਲਈ ਗੌਰਮੈਂਟ ਨੂੰ ਪ੍ਰੋਗਰਾਮ ਉਲੀਕਣੇ ਚਾਹੀਦੇ ਹੈ ਅਤੇ ਟੀਚਰਸ ਨੂੰ ਇਹ ਵੀ ਆਪਣੇ ਆਪ ਨੂੰ ਅਪਗ੍ਰੇਡ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਤਾਂ ਜੋ ਉਹ ਆਪਣੇ ਬੱਚਿਆਂ ਨੂੰ ਜੋ ਕਲਾਸਾਂ ਦੇ ਵਿੱਚ ਪੜ੍ਹਾ ਰਹੇ ਨੇ, ਵਿਦ the time ਉਹ ਆਪਦੀ ਡਿਵੈਲਪਮੈਂਟ ਦੇ ਨਾਲ ਨਾਲ ਬੱਚਿਆਂ ਨੂੰ ਵੀ ਵਧੀਆ ਐਜੂਕੇਸ਼ਨ ਦੇ ਸਕਣ। ਤਾਂ ਇਹ ਇੱਦਾਂ ਹੈ। ਅਤੇ ਦੂਸਰਾ ਇਹ ਵੀ ਸਕੂਲਾਂ ਦੇ ਵਿੱਚ ਜੋ ਰੇਸ਼ੋ ਹੈ, ਮਤਲਬ ਲੇਡੀਜ਼ ਟੀਚਰ ਦੀ ਅਤੇ ਜੈਂਟਸ ਟੀਚਰ ਦੀ, ਉਹ ਥੋੜ੍ਹੀ ਜਿਹੀ ਇੱਦਾਂ ਹੋਣੀ ਚਾਹੀਦੀ ਹੈ ਵੀ ਲੇਡੀਜ਼ ਟੀਚਰ ਦੀ ਰੇਸ਼ੋ ਪ੍ਰਾਇਮਰੀ ਸਕੂਲ ਦੇ ਵਿੱਚ ਜ਼ਿਆਦਾ ਹੋਣੀ ਚਾਹੀਦੀ ਹੈ, ਕਿਉਂਕਿ ਆਪਾਂ ਘਰੇ ਦੇ ਵਿੱਚ ਘਰਾਂ ਦੇ ਵਿੱਚ ਵੀ ਦੇਖਿਆ ਜਾਵੇ ਤਾਂ ਮਾਵਾਂ ਬੱਚਿਆਂ ਨੂੰ ਜ਼ਿਆਦਾ ਸੰਭਾਲਦੀਆਂ ਨੇ, ਜ਼ਿਆਦਾ ਵਧੀਆ ਹੈਂਡਲ ਕਰ ਸਕਦੀਆਂ ਨੇ ਬੱਚਿਆਂ ਨੂੰ ਕੰਪੇਅਰ ਟੂ ਮੈਨ। ਅਤੇ ਉਹ ਕੀ ਹੈ, ਉਹਨਾਂ 'ਚ ਪੇਸ਼ੈਂਸ ਜ਼ਿਆਦਾ ਹੁੰਦੀ ਹੈ, ਉਹਨਾਂ ਨੂੰ ਪੜ੍ਹਾਉਣ ਦਾ ਤਰੀਕਾ ਜ਼ਿਆਦਾ ਹੁੰਦਾ। ਤਾਂ ਇਹ ਇਸ ਕਰਕੇ ਮੇਰੇ ਖਿਆਲ ਨਾਲ ਅਗਰ ਸਿਸਟਮ ਦੇ ਵਿੱਚ ਥੋੜ੍ਹਾ ਦੇਖਿਆ, ਕਈ ਸਕੂਲਾਂ ਦੇ ਵਿੱਚ ਸਿਰਫ ਮੇਲ ਟੀਚਰ ਹੀ ਨੇ ਪਹਿਲੀ ਤੋਂ ਪੰਜਵੀਂ ਕਲਾਸ ਪੜ੍ਹਾਉਣ ਲਈ, ਤਾਂ ਉਹ ਫਰਸਟ੍ਰੇਟ ਹੋ ਛੇਤੀ ਹੋ ਸਕਦੇ ਹੈ। ਤਾਂ ਉਹਨਾਂ ਮੇਰੇ ਖਿਆਲ ਨਾਲ ਇੱਕ ਲੇਡੀਜ਼ ਦੀ ਪਰਸਨੈਲਿਟੀ ਹੋਣ ਕਰਕੇ, ਬੱਚਿਆਂ ਨੂੰ ਚੰਗੀ ਤਰ੍ਹਾਂ ਹੈਂਡਲ ਕਰਨ ਕਰਕੇ ਇਹ ਰੇਸ਼ੋ ਵਧਾਉਣ ਦੀ ਜ਼ਰੂਰਤ ਹੈਗੀ ਹੈ ਪ੍ਰਾਇਮਰੀ ਸਕੂਲ ਦੇ ਵਿੱਚ। ਅਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਲਿਆਉਣੇ ਬੜੇ ਜ਼ਰੂਰੀ ਹੈ ਤਾਂ ਜੋ ਉਹ ਬੱਚਿਆਂ ਨੂੰ ਜੋ ਇੱਕ ਮੁੱਢਲੀ ਐਜੂਕੇਸ਼ਨ ਹੈ ਉਹਦੇ 'ਤੇ ਕੰਮ ਕੀਤਾ ਜਾਵੇ। ਇੱਕ ਹੋਰ ਪ੍ਰੋਗਰਾਮ ਲਾਗੂ ਕੀਤਾ ਜਾ ਸਕਦਾ, ਜਿੱਦਾਂ ਇਲੈਵਨਥ ਟਵੈਲਥ ਕਲਾਸ ਦੇ ਵਿੱਚ ਪ੍ਰੈਕਟੀਕਲ ਸਬਜੈਕਟ ਹੁੰਦੇ ਜਿਨ੍ਹਾਂ ਦੇ ਤੀਹ ਪਰਸੈਂਟ ਨੰਬਰ ਹੁੰਦੇ ਇੱਕ ਜਾਂ ਦੋ ਸਬਜੈਕਟਾਂ ਦੇ, ਉਹ ਸਬਜੈਕਟ ਨੂੰ ਇੱਕ ਤਰ੍ਹਾਂ ਦਾ ਐ ਐਸਾ ਸਬਜੈਕਟ ਬਣਾਇਆ ਜਾ ਸਕਦਾ ਜਾਂ ਇੱਕ ਐਕਸਟਰਾ ਸਬਜੈਕਟ ਅਟੈਚ ਕੀਤਾ ਜਾ ਸਕਦਾ ਗਿਆਰ੍ਹਵੀਂ ਬਾਰ੍ਹਵੀਂ ਵਾਲੇ ਬੱਚਿਆਂ ਨੂੰ, ਜਾਂ ਜੋ ਬੈਚਲਰ ਕਰ ਰਹੇ ਆ ਉਹ ਕਾਲਜ ਦੇ ਵਿੱਚ ਉਹਨਾਂ ਬੱਚਿਆਂ ਨੂੰ ਵੀ ਉਹ ਸਕੂਲਾਂ ਦੇ ਵਿੱਚ ਐਜ਼ ਏ ਵਲੰਟੀਅਰ ਪਹਿਲੀ ਤੋਂ ਪੰਜਵੀਂ ਕਲਾਸ ਦੇ ਵਿੱਚ, ਮਤਲਬ ਹਫ਼ਤੇ ਦੇ ਵਿੱਚ ਇੱਕ ਦਿਨ, ਜਿਵੇਂ ਇੱਕ ਇੱਕ ਸਟੂਡੈਂਟ ਗਿਆਰ੍ਹਵੀਂ ਬਾਰ੍ਹਵੀਂ ਦਾ ਬੈਚਲਰ ਕਰਨ ਵਾਲਾ ਪੜ੍ਹਾ ਕੇ ਆਵੇ ਅਤੇ ਉਹ ਆਵਰ ਕਲੈਕਟ ਕਰੇ। ਉਹਨੂੰ ਕਹਿੰਦੇ ਵੀ ਕੰਟੀਨਿਊ ਡਿਵੈਲਪਮੈਂਟ ਪ੍ਰੋਗਰਾਮ ਦੇ ਥਰੂ ਉਹ ਆਪਦਾ ਇੱਕ ਲਿਸਟ ਬਣਾਵੇ, ਮੈਂ ਆਹ ਸਕੂਲ ਦੇ ਵਿੱਚ ਐਜ਼ ਏ ਵਲੰਟੀਅਰ ਆ ਉੱਥੇ ਕੰਮ ਕਰਕੇ ਆਉਣਾ, ਅਤੇ ਉਹਦੇ ਐਕਸਟਰਾ ਆਪਾਂ ਮਾਰਕਸ ਲਾ ਸਕਦੇ ਹਾਂ। ਉਹਦੇ ਵਿੱਚ ਇਹ ਹੈ ਵੀ ਨਾਲ ਤਾਂ ਇਲੈਵਨਥ ਟਵੈਲਥ ਜਾਂ ਬੈਚਲਰ ਕਰਨ ਵਾਲੇ ਬੱਚਿਆਂ ਦਾ ਰਿਸਪੋਂਸੀਬਿਲਟੀ ਇੱਕ ਉਹਨਾਂ ਦੀ ਇੱਕ ਉਹਨਾਂ ਦੀ ਡਿਵੈਲਪਮੈਂਟ, ਪਰਸਨੈਲਿਟੀ ਡਿਵੈਲਪਮੈਂਟ ਹੋਏਗੀ, ਉਹਨਾਂ ਨੂੰ ਟੀਚਿੰਗ ਲਾਈਨ ਵੱਲ ਰੁਚੀ ਹੋ ਸਕਦੀ ਹੈ। ਅਤੇ ਦੂ ਦੂਸਰਾ ਇਹ ਹੈ ਵੀ ਉਹ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਜੋ ਟੀਚਰ ਨੇ ਉੱਥੇ ਉਹਨਾਂ ਦੀ ਸਹਾਇਤਾ ਕਰ ਸਕਦੇ, ਉਹਨਾਂ ਨੂੰ ਇੱਕ ਅਸਿਸਟੈਂਟ ਮਿਲ ਸਕਦਾ ਹੈ। ਜਿਵੇਂ ਇੱਧਰ ਵੀ ਪ੍ਰੋਗਰਾਮ ਹੈਗੇ ਨੇ, ਇੱਥੇ ਇੱਕ ਹਰ ਟੀਚਰ ਨੂੰ ਲਗਭਗ ਇੱਕ ਟੀਚਰ ਅਸਿਸਟੈਂਟ ਮਿਲਿਆ ਹੁੰਦਾ ਹੈ, ਉਹ ਵਲੰਟੀਅਰ ਤੌਰ 'ਤੇ ਵੀ ਹੋ ਸਕਦਾ, ਉਹ ਪੇਡ ਵੀ ਹੋ ਸਕਦਾ। ਤਾਂ ਉੱਥੇ ਕਿਉਂਕਿ ਬੱਚੇ ਬਹੁਤ ਨੇ ਪੜ੍ਹਨ ਵਾਲੇ ਜੋ ਇਲੈਵ ਇਲੈਵਨਥ ਟਵੈਲਥ ਦੇ ਵਿੱਚ ਬੈਚਲਰ ਕਰ ਰਹੇ ਨੇ, ਉਹਨਾਂ ਨੂੰ ਐਜ਼ ਏ ਵਲੰਟੀਅਰ ਯੂਜ਼ ਕੀਤਾ ਜਾ ਸਕਦਾ ਸਕੂਲਾਂ ਦੇ ਵਿੱਚ, ਜੋ ਟੀਚਰਾਂ ਨੂੰ ਅਸਿਸਟ ਕਰਨਗੇ। ਤਾਂ ਇਹਦੇ ਨਾਲ ਕਾਫੀ ਇੰਪਰੂਵਮੈਂਟ ਹੋਏਗੀ, ਕਿਉਂਕਿ ਬੱਚਿਆਂ ਦੀ ਰੇਸ਼ੋ ਵੱਧ ਹੋਣ ਕਰਕੇ ਪਰ ਪਰ ਟੀਚਰ ਉੱਥੇ ਉਹਨਾਂ ਨੂੰ ਹੈਲਪ ਦੀ ਜ਼ਰੂਰਤ ਹੈ। ਇੱਕ ਇਹ ਹੈ ਵੀ ਟੀਚਰਾਂ ਨੂੰ ਉੱਥੇ ਗੌਰਮੈਂਟ ਵੱਲੋਂ ਹੋਰ ਐਕਸਟਰਾ ਕੰਮ ਬਹੁਤ ਦਿੱਤੇ ਜਾਂਦੇ, ਜਿੱਦਾਂ ਵੋਟਾਂ ਦੇ ਟਾਈਮ ਉਹਨਾਂ ਦੀ ਵੋਟਾਂ ਦੇ ਵਿੱਚ ਡਿਊਟੀਆਂ ਲੱਗ ਜਾਂਦੀਆਂ ਨੇ, ਜਾਂ ਕੋਈ ਜਨਸੰਖਿਆ ਉਹਨਾਂ ਨੇ ਗਣਨਾ ਕਰਨੀ ਹੈ ਉਦੋਂ ਉਹਨਾਂ ਦੀਆਂ ਡਿਊਟੀਆਂ ਹੁੰਦੀਆਂ ਨੇ। ਹੋਰ ਬਹੁਤ ਸਾਰੇ ਜੋ ਸਰਕਾਰੀ ਕੰਮ ਜਦੋਂ ਜ਼ਰੂਰਤ ਹੁੰਦੀ ਹੈ ਗੌਰਮੈਂਟ ਨੂੰ, ਉਹਨਾਂ ਟੀਚਰਾਂ ਨੂੰ ਉਹਨਾਂ ਦੇ ਵਿੱਚ ਉਲਝਾਈ ਰੱਖਦੇ ਆ। ਤਾਂ ਉਹ ਟੀਚਰ ਜੋ ਟੀਚਿੰਗ ਜਿਹੜਾ ਉਹਨਾਂ ਦਾ ਮੇਨ ਜੋ ਉਹਨਾਂ ਦੀ ਮੇਨ ਜ਼ਿੰਮੇਵਾਰੀ, ਮੇਨ ਡਿਊਟੀ ਹੈ, ਉਹ ਤੋਂ ਉਹ ਤੋਂ ਤਾਂ ਬਹੁਤ ਘੱਟ ਕੰਮ ਲੈਤਾ ਜਾਂਦਾ, ਅਤੇ ਇਸ ਕਰਕੇ ਬੱਚਿਆਂ ਵੱਲੋਂ ਜ਼ਿਆਦਾ ਧਿਆਨ ਨਹੀਂ ਦੇ ਪਾਉਂਦੇ, ਕਿਉਂਕਿ ਇੱਕ ਜਦੋਂ ਸਿਸਟਮ ਟੁੱਟ ਜੇ, ਕਦੇ ਤੁਸੀਂ ਜਾ ਰਹੇ ਹੋ ਇੱਥੇ ਕਿਸੇ ਹੋਰ ਦੀ ਡਿਊਟੀ ਲੱਗ ਗਈ, ਤਾਂ ਇੱਦਾਂ ਟੀਚਰ ਡਿਸਟਰੈਕਟ ਹੁੰਦੇ ਆ। ਤਾਂ ਉਹ ਉਸ 'ਤੇ ਧਿਆਨ ਦੇਣ ਦੀ ਬੜੀ ਜ਼ਰੂਰਤ ਆ। ਹੋਰ ਮਹਿਕਮੇ ਨੂੰ ਯੂਜ਼ ਕੀਤਾ ਜਾ ਸਕਦਾ, ਟੀਚਿੰਗ ਮਹਿਕਮੇ ਨੂੰ ਬੜਾ ਸੀਰੀਅਸ ਲੈ ਕੇ ਉਹਨਾਂ ਨੂੰ ਸਿਰਫ ਟੀਚਿੰਗ ਵੱਲ ਹੀ ਅਗਰ ਕੰਸੰਟਰੇਟ ਕੀਤਾ ਜਾਵੇ ਤਾਂ ਇੱਦਾਂ ਜੋ ਪ੍ਰਾਇਮਰੀ ਐਜੂਕੇਸ਼ਨ ਦਾ ਮਿਆਰ ਆ, ਉਹਨੂੰ ਕਾਫੀ ਉੱਚਾ ਚੁੱਕਿਆ ਜਾ ਸਕਦਾ ਅਤੇ ਚੁੱਕਣਾ ਚਾਹੀਦਾ ਵੀ ਹੈ। ਇਹ ਇਹਦੇ ਨਾਲ ਫਿਰ ਅੱਗੇ ਬੱਚਿਆਂ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਤਾਂ ਮੇਰੇ ਖਿਆਲ ਨਾਲ ਮੁੱਦੇ ਨੇ, ਇਹਨਾਂ 'ਤੇ ਕੰਮ ਹੋਣਾ ਬੜਾ ਜ਼ਰੂਰੀ ਹੈ ਅਤੇ ਇਸ ਕਰਕੇ ਤੁਸੀਂ ਮੈਨੂੰ ਵੋਟ ਅਤੇ ਸਪੋਰਟ ਜ਼ਰੂਰ ਕਰਿਓ। ਅਗਰ ਆਪਾਂ ਅੱਗੇ ਸਿਸਟਮ ਦੇ ਵਿੱਚ, ਗੌਰਮੈਂਟ ਦੇ ਵਿੱਚ ਆਉਂਦੇ ਹਾਂ, ਤਾਂ ਇਹਦੇ ਉੱਤੇ ਕੰਮ ਸੀਰੀਅਸ ਨੋਟ ਦੇ ਉੱਤੇ ਕੀਤਾ ਜਾਏਗਾ, ਕਿਉਂਕਿ ਪ੍ਰਾਇਮਰੀ ਐਜੂਕੇਸ਼ਨ ਦੀ ਫਾਊਂਡੇਸ਼ਨ ਨੂੰ ਮਜ਼ਬੂਤ ਕਰਨਾ ਬੜਾ ਜ਼ਰੂਰਤ ਹੈ ਅੱਜ ਦੇ ਸਮਾਜ ਦੀ। ਸੋ ਇੰਨਾ ਕਹਿੰਦਾ ਮੈਂ ਧੰਨਵਾਦ ਕਰਦਾ, ਤਾਂ ਸਤਿ ਸ੍ਰੀ ਅਕਾਲ ਜੀ।